ਅੱਜ ਸਵੇਰੇ 3:53 ਮਿੰਟ ਦੇ ਉੱਤੇ ਦੋ ਮੁੰਡੇ ਮੋਟਰਸਾਈਕਲ ਤੇ ਆਏ ਆ ਤੇ ਉਹ ਜੋ ਕਿ ਮੋੜ ਦੇ ਉੱਤੇ ਖੜੇ ਨੇ ਤੇ ਇਧਰ ਕੁੱਤਾ ਭੌਂਕਦਾ ਤੇ ਮੈਂ ਉੱਠ ਕੇ ਵੇਖਣਾ ਵਾਂ ਤੇ ਦੋ ਜਣੇ ਖੜੇ ਨੇ ਤੇ ਇੱਕ ਜਣਾ ਉਹਨਾਂ ਚੋਂ ਪਿਛੇ ਰਹਿ ਜਾਂਦਾ ਤੇ ਇੱਕ ਜਣਾ ਸਾਡੇ ਗੇਟ ਦੇ ਗਾੜੀ ਆਉਂਦਾ ਤੁਰ ਕੇ ਤੇ ਲਗਾਤਾਰ ਜਿਹੜੀ ਆ 8-9 ਗੋਲੀਆਂ ਜਿਹੜੀਆਂ ਨੇ ਸਾਡੇ ਗੇਟ ਦੇ ਵਿੱਚ ਮਾਰੀਆਂ ਨੇ ਕੁਝ ਕੰਧਾਂ ਨੂੰ ਵੱਜੀਆਂ ਕੁਝ ਗੇਟ 'ਚ ਵੱਜੀਆਂ ਕੀ ਕਾਰਨ ਕੀ ਆ ਕਾਰਨ ਇਹ ਕਿ ਅਜ ਤੋਂ 1.5 ਮਹੀਨਾ ਪਹਿਲਾਂ ਕੋਈ ਨਿਸ਼ਾਨ ਸਿੰਘ ਨਾਂ ਦਾ ਵਿਅਕਤੀ ਆ ਆਪਣਾ ਪਿੰਡ ਜੋੜੀਆਂ ਦੱਸਦਾ 50 ਲੱਖ ਦੀ ਫਰौती ਮੰਗਣ ਨੂੰ ਮਿਲ ਮੰਗਦਾ ਸੀ ਤੇ ਮੈਂ ਉਹਨੂੰ ਕਿਹਾ ਵੀ ਮੈਂ ਕਹਾਂ ਯਾਰ ਅਸੀਂ ਤੇ ਖੇਤੀਬਾੜੀ ਕਰਦੇ ਆਂ ਕੰਮਕਾਰ ਵਾਲੇ ਬੰਦੇ ਆਂ ਤੇ ਅਸੀਂ ਕਿੱਥੋਂ ਤੈਨੂੰ ਪੈਸੇ ਦੇ ਲੈਣੇ ਆ ਤੇ ਕਹਿੰਦਾ ਇਹ ਤੂੰ 50 ਲੱਖ ਰੁਪਈਆ ਦੂ ਤਿੰਨ ਦਿਨਾਂ ਚ 12 ਤਰੀਕ ਤੱਕ ਦੇ ਦੇਣੀ ਤੇ ਤੈਨੂੰ ਮਾਰ ਦੇਣਾ ਤੇ ਲਗਾਤਾਰ ਡੇਢ ਮਹੀਨੇ ਤੋਂ ਮੈਨੂੰ ਕਾਲਾਂ ਜਿਹੜੀਆਂ ਨੇ ਉਹ ਆਈ ਜਾ ਰਹੀਆਂ ਨੇ ਇੱਕ ਦਿਨ ਛੱਡ ਕੇ ਇੱਕ ਦਿਨ ਛੱਡ ਕੇ ਇੱਕ ਦਿਨ ਛੱਡ ਕੇ ਠੀਕ ਹੈ ਹਾਂਜੀ ਤੁਸੀਂ ਪੁਲਿਸ ਨੂੰ ਰਿਪੋਰਟ ਦਿੱਤਾ ਹਾਂਜੀ ਪੁਲਿਸ ਨੇ ਐਫ ਆਈ ਆਰ ਤੇ ਦਰਜ ਕੀਤੀ ਹੈ 10 ਤਰੀਕ ਤੇ ਬਾਕੀ ਪੁਲਿਸ ਪ੍ਰਸ਼ਾਸਨ ਕਾਰ ਜਿਹੜੇ ਇਹੋ ਜਿਹੇ ਬੰਦੇ ਆ ਇਹਨਾਂ ਨੂੰ ਫੜ ਕੇ ਚੱਕ ਕੇ ਛਲਾਖਾ ਦੇ ਪਿੱਛੇ ਦੋਵੇ ਕਿਉਂਕਿ ਇਹ ਗੁੰਡਾ ਰਾਜ ਆ ਤੇ ਬਹੁਤ ਜ਼ਿਆਦਾ ਗਦਰ ਪਿਆ ਹੋਇਆ ਵਾ ਜੇ ਇਹ ਤੇ ਦਿਨ ਬਰ ਦਿਨ ਵੱਧਾ ਜਾ ਰਹੇ ਇੱਕ ਘਰ ਛੱਡ ਕੇ ਦੂਜੇ ਘਰ ਧਮਕੀਆਂ ਦੇ ਰਹੇ ਨੇ ਤੇ ਮੈਂ ਤੇ ਇਹੋ ਮੰਗ ਕਰਦਾ ਪ੍ਰਸ਼ਾਸਨ ਕੋਲ ਕਿ ਪ੍ਰਸ਼ਾਸਨ ਜਿਹੜੀ ਆ ਸਾਡੀ ਸੁਰੱਖਿਆ ਕਰੇ ਤੇ ਸਾਨੂੰ ਸੇਫ ਕਰੇ ਤੇ ਬਾਕੀ ਇਹਨਾਂ ਗੰਦੇ ਅੰਸਰਾਂ ਦੇ ਖਿਲਾਫ ਕਾਰਵਾਈ ਕਰੇ ਨਾ ਪੁਲਿਸ ਨੂੰ ਸਕਿਉਰਟੀ ਨਹੀਂ ਦਿੱਤੀ ਹੋਈ ਸੀ ਸਕਿਉਰਟੀ ਮੈਂ ਹਾਈ ਕੋਰਟ ਤੋਂ ਲਈ ਹੋਈ ਆ ਤੇ ਸਕਿਉਰਟੀ ਨਾਲ ਸੀ ਰਾਤ ਵੀ ਹਾਂਜੀ ਨਾਲ ਸੀ ਪਰ ਅਗੋਂ ਇਹਨਾਂ ਨੇ ਫਾਇਰ ਕੀਤੇ ਆ ਫਿਰ ਸਾਡੇ ਬੰਦੇ ਨੇ ਵੀ ਇੱਕ ਅਦਾ ਫਾਇਰ ਦੋ ਕੀਤੇ ਠੀਕ ਲੱਗੇ ਗਨਮੈਨ ਹਾਂ ਤੇ ਉਸ ਵੇਲੇ ਕੋਈ ਕਾਲ ਆਈ ਉਸ ਵੇਲੇ ਉਸ ਤੋਂ ਬਾਅਦ ਕਾਲ ਆਉਂਦੀ ਆ ਮੈਨੂੰ ਕਾਲ ਆਈ ਆ 4:00 ਵਜੇ ਕੁਝ ਮਿੰਟ ਦੇ ਉੱਤੇ ਤੇ ਬੋਲਦਾ ਕਹਿੰਦਾ ਕਿ ਗਿਫਟ ਲੈ ਲਿਆ ਵਾ ਮੈਂ ਕਿਹਾ ਕਾਹਦਾ ਗਿਫਟ ਤੇ ਮੁੜ ਕੇ ਮੈਨੂੰ ਕਹਿੰਦਾ ਕਿ ਤੂੰ ਰਾਤ ਸੌਂਦਾ ਨਹੀਂ ਆ ਮੈਂ ਕਿਹਾ ਯਾਰ ਰਾਤ ਜਾਗਦੇ ਰਹੀਦਾ ਤੇ ਮੇਰੇ ਲਾਗੇ ਐਸਐਚਓ ਸਾਹਿਬ ਹੀ ਐਸਐਚਓ ਸਾਹਿਬ ਨੇ ਗੱਲ ਕੀਤੀ ਆ ਉਹ ਗਾੜੀਆਂ ਵਾਲਾਂ ਕੱਢਣ ਡਿਆ ਪਿਆ ਜਿਹੜਾ ਅੱਜ ਵਾਕਿਆ ਭਾਈ ਅੱਜ ਨਾ ਹਾਰ ਸਿਮਰਤ ਤੇ ਹੈਗਾ ਮੁੰਡਾ ਇੱਕ ਬੈਰੋਗੇ ਦਾ ਚਾਰ ਕੋਈ ਨਾ ਇਹਦਾ ਮੈਨੂੰ ਫੋਨ ਆਇਆ ਸੀ ਕਿ ਸਾਡੇ ਘਰਾਂ 'ਚ ਗੋਲੀ ਚੱਲ ਗਈ ਆ ਤੇ ਮੈਂ ਉਸੇ ਵੇਲੇ ਉੱਥੇ ਜਾ ਕੇ ਪਹੁੰਚਿਆ ਸੀ ਤੇ ਮੇਰੇ ਹੁੰਦਿਆਂ ਹੀ ਇਹਨੂੰ ਇੱਕ WhatsApp ਤੇ ਕਾਲ ਆਈ ਤੇ ਉਹਨੇ ਕਿਹਾ ਵੀ ਤੈਨੂੰ ਤੋਹਫਾ ਮਿਲ ਗਿਆ ਤੇ ਇਹਨੇ ਕਿਹਾ ਕਿਹੜਾ ਤੋਹਫਾ ਬਾਅਦ ਵਿੱਚ ਉਹਨੇ ਇਹ ਇਹਨੂੰ ਉਹਨਾਂ ਆਪਣਾ ਫੋਨ ਜਿਹੜਾ ਉਹਨੇ ਬਾਅਦ ਕੱਟਤਾ ਫਿਰ ਦੁਬਾਰਾ ਫੋਨ ਉਹਨੇ ਕੀਤਾ ਉਹ ਕਹਿੰਦਾ ਮੈਂ ਨਿਸ਼ਾਨ ਜੋੜੀਆਂ ਬੋਲਦਾ ਤੇ ਉਹਨੇ ਧਮਕੀਆਂ ਦਿੱਤੀਆਂ ਨੂੰ ਗਵਾਆਂ ਗੱਡੀਆਂ ਇਹ ਸਮਾਂ ਚ ਅਸੀਂ ਮਗਧਮਾ ਦਰਜ ਕਰ ਲਿਆ ਜੀ ਤੇ ਇਹਨਾਂ ਨੂੰ ਪਾਲ ਕਰਕੇ ਤੇ ਅਗਲੀ ਕਾਰਵਾਈ ਕਰਾਂਗੇ ਇਹਦੇ ਜਿਹੜੇ ਮਾਪਿਓ ਵਾ ਉਹ ਵੀ ਇਹ ਕੰਮ ਚ ਨ왈ਵਾ ਨਿਸ਼ਾਨ ਤੇ ਉਹਨਾਂ ਦੇ ਖਿਲਾਫ ਵੀ ਐਕਸ਼ਨ ਲਵਾਂਗੇ ਉਹਨਾਂ ਨੇ ਕਿਤੇ ਤਰੀ ਪਈ ਉਹਨੇ ਐਕਸ਼ਨ ਲੈ ਰਹੇ ਆਂ ਗ੍ਰਫਤਾਰੀ ਪਾਵਾਂਗੇ ਜੇ ਲੋੜ ਹੋਵੇ ਤੇ ਕੀ ਕੰਨ ਕਹਦੇ ਵਾਸਤੇ ਧਮਕੀਆਂ ਨੇ ਦਿੱਤੀਆਂ ਤੂੰ ਪੈਸੇ ਨਹੀਂ ਹਨ ਦਿੱਤੇ 50 ਲੱਖ ਰੁਪਏ ਅਦਰਕ ਮੰਗਿਆ ਉਹ ਮੇਰੇ ਤੋਂ ਕਿਹਾ ਮੈਂ ਲਈ ਪ੍ਰਸ਼ਾਸਨ ਕੋਲ ਗੁਹੇ ਚੋ ਕਾਰਵਾਈ ਪ੍ਰਸ਼ਾਸਨ ਨਾਲ ਪੂਰੀ ਕਾਰਵਾਈ ਹੋਈ ਅਸੀਂ ਤੇ ਜਗਰਾਉਂ ਤੱਕ ਜਾ ਕੇ ਆਏ ਆ ਉੱਥੇ ਜਾ ਕੇ ਵੀ ਇੱਕ ਦੋ ਫੋਨ ਜਿਹੜੇ ਉਹ ਚੈੱਕ ਕਰਾਏ ਆ ਕਾਰਵਾਈ ਕਾਫੀ ਕੀਤੀ ਆ ਕਿਸ਼ਾਨ ਸਿੰਘ ਤੇ ਕਿੰਨੇ ਮਾਮਲੇ ਦਰਜ ਆਉਂਦੇ ਸ਼ਾਹ ਸਿੰਘ ਤੇ ਕਾਫੀ ਮਾਮਲੇ ਦਰਜ ਆ ਤੇ 10 12 ਮਾਮਲੇ ਦਰਜ ਪਰੋਤੀਆਂ ਦੇ ਇਹ ਕੋਈ ਹੋਰ ਦੁਦਰੀ ਵੀ ਹੋਣਗੇ ਇਹਦੇ ਪਰੋਤੀਆਂ ਦੇ ਹੋਰ ਵੀ ਆਗੇ ਹੋਰ ਵੀ ਉਸ ਆਦਿਆ ਪਰੋਤੀਆਂ ਹੋਣਗੇ ਦਾ ਹੋਰ ਐਵਲ ਕੁਝ ਕੀ ਕਰਨ ਤੁਹਾਡੀ ਅਈ ਕਾਰੇ ਜੀ ਆਪਣੀਆਂ ਟੀਮਾਂ ਲੱਗੀਆਂ ਹੋਈਆਂ ਸ਼੍ਰੇਸ਼ ਕਰਨ ਵਾਸਤੇ ਇਹ 2 ਮਿੰਟ ਉਹ ਕਰ ਰਹੀ ਨੂੰ ਇਹ ਗਿੱਟ ਦੱਸਿਆ ਹੈਗਾ ਕਿ ਪਹਿਲਾਂ ਜਗਰਾਉਂ ਤੋਂ ਕੋਈ ਜਾ ਕੇ ਅਈ ਕਾਰਵਾਈ ਕੀਤੀ ਹੈ